ਵੀਰੋ, ਆਹ ਵੀਡੀਓ ਵੇਖੋ, ਜਿਹੜੀ ਖਾਂਦੇ ਹਾਂ ਅਸੀਂ ਸੋਇਆ ਚਾਪ, ਤਿਆਰ ਕਿਵੇਂ ਹੁੰਦੀ ਹੈ। ਧਿਆਨ ਦੇ ਨਾਲ ਸਾਰੀ ਵੀਡੀਓ ਵੇਖਿਓ। ਇਹ ਲੋਕ ਕਿਵੇਂ ਤਿਆਰ ਕਰਦੇ ਨੇ, ਵਿੱਚੇ ਪੈਰ, ਵਿੱਚੇ ਗੰਦਾ ਪਸੀਨਾ। ਤੁਸੀਂ ਆਪ ਹੀ ਦੇਖੀ ਜਾਓ ਕਿਵੇਂ ਤਿਆਰ ਕਰਦੇ। ਤੇ ਅਸੀਂ ਬੜੇ ਚਾਵਾਂ ਨਾਲ ਰੇਹੜੀਆਂ ਤੇ ਜਾ ਕੇ ਇਹ ਚੀਜ਼ਾਂ ਖਾਂਦੇ ਹਾਂ। ਰੋਗ ਤਾਂ ਸਾਡੇ ਸਰੀਰ ਨੂੰ ਲੱਗਣੇ ਹੀ ਨੇ। ਇਸ ਤੋਂ ਬੈਟਰ ਆ ਵੀ ਅਸੀਂ ਘਰ ਦੇ ਵਿੱਚ ਚੀਜ਼ ਬਣਾਈਏ, ਤਾਂ ਅਸੀਂ ਕਈ ਬਿਮਾਰੀਆਂ ਤੋਂ ਬਚ ਸਕਦੇ ਹਾਂ, ਜੇ ਅਸੀਂ ਘਰ ਦੇ ਵਿੱਚ ਚੀਜ਼ ਬਣਾ ਕੇ ਖਾਂਦੇ ਹਾਂ। ਹੁਣ ਵੇਖੋ, ਤਿਆਰ ਹੋ ਗਈ ਜੇ। ਹੁਣ ਇਹ ਰੇਹੜੀਆਂ ਤੇ ਪਹੁੰਚ ਜਾਣੀ।